ਹਾਂਜੀ ਲੋਕੋ ਜੀ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਮੈਂ Aman Cyprus ਤੋਂ ਤੇ ਮੈਂ ਸਾਜਰੇ ਉੱਠ ਗਈ ਸੀ ਕਿਉਂਕਿ ਸੰਡੇ ਸੀਗਾ। ਸੰਡੇ ਅੱਜ ਮੈਂ ਪਾਰਟ ਟਾਈਮ ਤੇ ਨਹੀਂ ਜਾਣਾ ਸੀਗਾ ਤੇ ਫਿਰ ਸਾਜਰੇ ਉੱਠ ਕੇ ਆਪਣੀ ਅਰਦਾਸ ਵਗੈਰਾ ਉੱਠ ਕੇ ਕੀਤੀ ਹੈਗੀ ਆ ਤੇ ਉਸ ਤੋਂ ਬਾਅਦ ਮੈਂ ਫਿਰ ਗੋਭੀ ਉਬਾਲੀ ਹੈਗੀ, ਕਿਉਂਕਿ ਹਰੀ ਗੋਭੀ ਲੈ ਕੇ ਆਈ ਸੀਗੀ ਮੈਂ ਮਾਰਕੀਟ ਤੋਂ, ਕਾਫੀ ਸਸਤੀ ਹੋਈ ਉਹ ਇੱਧਰ ਤੇ ਮੈਨੂੰ ਇੱਕ ਯੂਰੋ ਦੇ ਚਾਰ ਫੁੱਲ ਮਿਲ ਗਏ ਸੀਗੇ। ਤੇ ਮੈਂ ਕਿਹਾ ਚਲੋ ਕਿਉਂ ਨਾ ਆਪਾਂ ਹਰੀ ਗੋਭੀ ਉਬਾਲ ਕੇ ਖਾਂਦੇ ਹਾਂ, ਚਾਹ ਤਾਂ ਠਹਿਰ ਕੇ ਹੀ ਪੀਵਾਂਗੇ। ਫਿਰ ਮੈਂ ਬਸ ਉਬਾਲੀ ਗੋਭੀ ਇੱਕ ਫੁੱਲ, ਆਏ ਹਾਏ, ਨਿੰਬੂ ਪਾ ਕੇ, ਲੂਣ ਪਾ ਕੇ ਐਨ ਬੜੇ ਸਵਾਦ ਦੇ ਨਾਲ, ਮਜ਼ੇ ਮਜ਼ੇ ਨਾਲ ਖਾਧੀ ਆ। ਗੋਭੀ, ਹਰੀ ਗੋਭੀ ਖਾਣੀ ਸਿਹਤ ਦੇ ਲਈ ਅੱਛੀ ਹੁੰਦੀ ਆ, ਹੈ ਨਾ। ਇਹਨੂੰ ਸਬਜ਼ੀ ਟਾਈਪ ਵੀ ਬਣਾ ਸਕਦੇ ਹਾਂ ਅਤੇ ਉਬਾਲ ਕੇ ਵੀ ਖਾ ਸਕਦੇ ਹਾਂ ਅਤੇ ਮੈਂ ਤਾਂ ਬਹੁਤ ਖਾਂਦੀ ਹਾਂ, ਟੱਚ ਵੁੱਡ, ਹੈ ਨਾ। ਅਤੇ ਸਵੇਰੇ ਤਾਂ ਵੈਦਰ ਵੀ ਬਹੁਤ, ਦੇਖੋ ਧੁੱਪ ਕਿੰਨੀ ਹੈਗੀ, ਸਾਜਰੇ ਹੀ ਧੁੱਪ ਸੀਗੀ, ਐਨ ਸਿੱਧੀ ਧੁੱਪ ਮੇਰੇ ਫੇਸ ਵੱਲ ਨੂੰ ਆ ਰਹੀ ਸੀ। ਐਨ ਬੜਾ ਵਧੀਆ ਇੰਜੋਏ ਕੀਤਾ ਆ ਮੈਂ ਆਪਣੀ ਬਰੋਕਲੀ ਦੇ ਨਾਲ ਯਾਰ, ਹੈਪੀ ਆ ਲੋਕ ਜੀ, ਮੈਂ ਕਿਆ ਦੱਸਾਂ, ਮੈਨੂੰ ਵਧੀਆ ਲੱਗਦੀ ਹੈ, ਹੈ ਨਾ, ਕਿਉਂਕਿ ਯਾਰ ਜਿੰਨਾ ਚਿਰ ਹੈਗਾ ਆ ਪਰਮਾਤਮਾ ਦੇ ਖਾਈਏ ਤਾਂ ਸਹੀ, ਠੀਕ ਨਹੀਂ ਲੋਕੋ ਜੀ? ਅਤੇ ਫਿਰ ਮੈਂ ਪੀਤੀ ਹੈਗੀ ਚਾਹ। ਓ ਮਾਈ ਗੋਡ ਲੋਕੋ ਜੀ, ਮੈਨੂੰ ਚਾਹ ਜਦੋਂ ਚੇਤਾ ਹੀ ਭੁੱਲ ਗਿਆ ਕਿ ਮੈਂ ਵੀਡੀਓ ਵੀ ਬਣਾਉਣੀ ਆ, ਜਾਂ ਪੰਜੀਰੀ ਇੰਨੀ ਕੁ ਰਹਿ ਗਈ ਵੀ ਮੈਨੂੰ ਚੇਤਾ ਆਇਆ ਉਹ ਮੈਂ ਵੀਡੀਓ ਬਣਾਉਣੀ ਆ। ਬਸ ਆਹੀ ਮੇਰੇ 'ਚ ਕਮੀ ਆ ਲੋਕੋ ਜੀ, ਮੈਨੂੰ ਚੇਤਾ ਭੁੱਲ ਜਾਂਦਾ। ਅਤੇ ਫਿਰ ਮੈਨੂੰ ਔਡਰ ਆਇਆ ਸੀਗਾ ਕੌਫੀ ਦਾ, ਫਰੀ ਕੌਫੀ ਦਾ ਮੈਸੇਜ ਆਇਆ ਸੀਗਾ ਅਤੇ ਫਿਰ ਮੈਂ ਫਰੀ ਕੌਫੀ ਪੀਣ ਗਈ ਸੀ। ਵੈਸੇ ਮੈਨੂੰ ਇਸ ਕੌਫੀ ਸ਼ੋਪ ਦੀ ਵਧੀਆ ਨਹੀਂ ਲੱਗਦੀ, ਪਿਛਲੀ ਵਾਰ ਲਈ ਸੀ, ਬਹੁਤ ਗੰਦੀ ਸੀਗੀ, ਮੈਨੂੰ ਥਰੋ ਕਰਨੀ ਪਈ ਹੈਗੀ ਆ। ਅਤੇ ਫਿਰ ਕਿਆ ਕਰੀਏ, ਮੈਸੇਜ ਆਇਆ ਸੀਗਾ, ਤਿੰਨ ਯੂਰੋ ਦਾ ਇੱਕ ਕੱਪ ਸੀਗਾ, ਹੈ ਨਾ। ਮੈਂ ਕਿਹਾ ਮੈਂ ਕਿਉਂ ਛੱਡਾਂ ਬਈ, ਕਿਉਂ ਛੱਡਾਂ, ਫਰੀ ਦੀ ਕੌਫੀ ਕਿਉਂ ਛੱਡਾਂ? ਅਤੇ ਚਲੋ ਫਿਰ ਮੈਂ ਵੇਟ ਕੀਤੀ, ਵਿਚਾਰਾ ਉਹ ਇਕੱਲਾ ਭਾਈ, ਹੋਰ ਕੋਈ ਵਰਕਰ ਨਾ, ਕਿੰਨੀ ਦੁਨੀਆ ਸੀ ਨਾ ਕਾ ਓਫੋ ਉਫ, ਅੱਧਾ ਘੰਟਾ ਵੇਟ ਕੀਤੀ, ਫਾਈਨਲੀ ਕੌਫੀ ਮੇਰੇ ਹੱਥ 'ਚ ਆ ਗਈ ਹੈਗੀ ਆ। ਵਾਓ। ਬਸ ਬਟ ਮੈਂ ਸੱਚੀ ਦੱਸਾਂ, ਇਸ ਵਾਰ ਕੌਫੀ ਬਹੁਤ ਸਵਾਦ ਸੀ, ਬਹੁਤ ਸਵਾਦ ਕੌਫੀ ਲੱਗੀ ਆ। ਪਤਾ ਨਹੀਂ ਫਰੀ ਦੀ ਸਵਾਦ ਹੁੰਦੀ ਆ, ਪਤਾ ਨਹੀਂ, I don't know. ਮੈਨੂੰ ਕੌਫੀ ਇਸ ਵਾਰ ਬਹੁਤ ਸਵਾਦ ਲੱਗੀ। ਪਹਿਲੀ ਵਾਰ ਕੌਫੀ ਪਿਛਲੀ ਵਾਰ ਲਈ ਸੀ, ਮੈਨੂੰ ਬਿਲਕੁਲ ਵੀ ਸਵਾਦ ਨਹੀਂ ਲੱਗੀ, ਮੈਨੂੰ ਇੱਦਾਂ ਹੀ ਸੁੱਟਣੀ ਪਈ ਸੀ। ਅਤੇ ਫਿਰ ਮੈਂ ਸੋਚਿਆ ਚਲੋ ਆਪਾਂ ਜਾਂਦੇ ਹਾਂ ਗੇੜੀ ਸ਼ੇੜੀ ਲਾਉਣ। ਉਹ ਉਹਦੇ ਆਪਣੇ ਇੰਡੀਅਨ ਭੈਣ ਭਰਾ ਦੇ ਲੈ ਕੁੜੀ ਨੇ ਸੂਟ ਪਾਇਆ ਵਾ, ਕਿੰਨੀ ਸੋਹਣੀ ਲੱਗਦੀ ਆ। ਸੋ ਫਿਰ ਮੈਂ ਨਿਕਲ ਪਈ, ਮੈਂ ਕਿਹਾ ਚਲੋ। ਅਤੇ ਫਿਰ ਬਾਅਦ 'ਚੋਂ ਮੌਸਮ ਵੀ ਬਹੁਤ ਖਰਾਬ ਹੋ ਗਿਆ ਸੀਗਾ ਅਤੇ ਆਹ ਜਿਹੜਾ ਮੇਰੇ ਘਰ ਦੇ ਕੋਲ ਪਾਰਕ ਪੈਂਦਾ ਆ, ਮੈਂ ਕਿਹਾ ਚੱਲ ਮੈਂ ਇਹਦੇ ਵਿੱਚੋਂ ਹੀ ਲੰਘ ਜਾਂਦੀ ਹਾਂ, ਰੋਡ ਤੋਂ ਕਿਉਂ ਜਾਣਾ, ਚਲੋ ਨਾਲੇ ਭਰੇ ਹਰੇ ਭਰੇ ਪੌਦੇ ਦੇਖ ਲੈਂਦੀ, ਕਿਉਂਕਿ ਹਰੀ ਭਰੀ ਗੋਭੀ ਖਾ ਕੇ ਆਈ ਮੈਂ, ਹੈ ਨਾ। ਤਾਂ ਕਰਕੇ ਲੋਕਾਂ ਜੀ ਫਿਰ ਮੈਂ ਗੱਲਾਂ ਗੁੱਲਾਂ ਕਰਦੀ ਬਸ ਅਤੇ ਆ ਗਈ ਸੀ। ਦੇਖੋ ਤੁਸੀਂ ਵੈਦਰ ਕਿੰਨਾ ਖਰਾਬ ਹੋਇਆ ਵਾ, ਕਾਲੀ ਘਟਾ ਛਾਈ ਆ, ਕਾਲੀ ਘਟਾ। ਨੀ ਆ ਜਾ ਭਾਬੀ ਝੂਟ ਲੈ ਫੀਂਗ ਹੁਲਾਰੇ ਖਾਂਦੀ ਆ, ਕਾਲੀ ਘਟਾ ਆ ਗਈ, ਉਹ ਗਾਣਾ ਚੇਤੇ ਆ ਗਿਆ, ਫੀਂਗ ਹੁਲਾਰੇ, ਪਤਾ ਨਹੀਂ ਫੀਂਗ ਮੈਂ ਕਿੱਧਰ ਚਲ ਗਈ ਲੋਕਾਂ ਜੀ, ਮੈਨੂੰ ਤਾਂ ਇਹ ਨਹੀਂ ਪਤਾ। ਅਤੇ ਫਾਈਨਲੀ ਮੈਂ ਘਰ ਆਈ, ਉਫ, ਮੈਨੂੰ ਇੰਨੀ ਭੁੱਖ ਲੱਗ ਗਈ ਸੀ ਨਾ ਸਡਨਲੀ, ਪਤਾ ਨਹੀਂ ਕਿਆ ਹੋਇਆ, ਤਾਂ ਰਾਤ ਦੀਆਂ ਰੋਟੀਆਂ ਬਚੀਆਂ ਪਈਆਂ ਸੀਗੀਆਂ। ਚੱਲ ਮੈਂ ਕਿਹਾ ਇਹੀ ਖਾਂਦੇ ਹਾਂ। ਫਿਰ ਮੈਂ ਪਾਇਆ ਨਿੰਬੂਆਂ ਦਾ ਅਚਾਰ ਕੱਟ ਕੇ ਰੱਖਿਆ। ਦਸ ਬਾਰਾਂ ਕਿੱਲੋ ਨਿੰਬੂ ਜਮ੍ਹਾਂ ਹੋਏ ਪਏ ਲੋਕੋ ਜੀ ਮੇਰੇ ਘਰ, ਅਤੇ ਪਤਾ ਨਹੀਂ ਨਿੰਬੂਆਂ ਦਾ ਅਚਾਰ ਮੇਰੇ ਕੋਲ ਪੈਂਦਾ ਨਹੀਂ, ਉੱਲੀ ਲੱਗ ਜਾਂਦੀ ਤੀਏ ਚੌਥੇ ਦਿਨ। ਆਹ ਤਾਂ ਮੇਰੀ ਮੰਮੀ ਨੇ ਦੱਸਿਆ ਸੀਗਾ, ਆਹ ਮੇਰੀ ਮੰਮੀ ਵਾਲਾ ਤਰੀਕਾ ਆ। ਪਹਿਲਾਂ ਮੈਂ ਆਪਣੇ ਤਰੀਕੇ ਨਾਲ ਊਈਂ ਪਾਉਂਦੀ ਰਹੀ, ਪਤਾ ਨਹੀਂ ਕਿਹੜਾ ਤਰੀਕਾ ਸੀਗਾ ਮੇਰਾ। ਹੁਣ ਮੇਰੀ ਮੰਮੀ ਨੇ ਦੱਸਿਆ ਹੈਗਾ ਤਰੀਕਾ, ਇਹ ਮੈਂ ਆਪਣੀ ਮੰਮੀ ਦੇ ਤਰੀਕੇ ਦੇ ਨਾਲ ਪਾਇਆ ਅਚਾਰ ਨਿੰਬੂਆਂ ਦਾ। ਜੇ ਤਾਂ ਇਹ ਅਚਾਰ ਬਿਲਕੁਲ ਠੀਕ ਹੋਇਆ, ਮਤਲਬ ਰਹਿ ਗਿਆ, ਫਿਰ ਮੈਂ ਜਿਹੜੇ ਬਾਕੀ ਨਿੰਬੂ ਪਏ ਆ ਉਹ ਵੀ ਪਾਉਂਗੀ, ਉਹ ਵੀ ਪਾਉਂਗੀ। ਫਿਰ ਮੈਂ ਲੋਕੋ ਜੀ ਅਵਾ ਇਹ ਫਰਾਈ ਕੀਤੀ ਹੈਗੀ ਮੂੰਗਫਲੀ, ਕਿਉਂਕਿ ਮੈਂ ਕੱਚੀ ਮੂੰਗਫਲੀ ਲੈ ਕੇ ਆਈ ਹੋਈ ਸੀ ਮਾਰਕੀਟ ਤੋਂ, ਅਤੇ ਫਿਰ ਇਹਨੂੰ ਭੁੰਨਿਆ ਹੈਗਾ ਆ, ਥੋੜ੍ਹੀ ਥੋੜ੍ਹੀ ਕਰਕੇ ਭੁੰਨਿਆ। ਕਿੱਲੋ ਮੂੰਗਫਲੀ ਸੀਗੀ। ਅਤੇ ਦੇਖਦੀ ਹਾਂ ਮੈਂ ਮੂੰਗਫਲੀ ਦਾ ਪਾਊਡਰ ਬਣਾਉਂਗੀ ਜਾਂ ਪੀਨਟ ਬਟਰ ਪਹਿਲੀ ਵਾਰ ਬਣਾਉਂਗੀ, ਸ਼ਾਇਦ ਪਹਿਲੀ ਵਾਰ ਪੀਨਟ ਬਟਰ ਬਣਾਉਂਗੀ, ਮੈਂ ਦੇਖਦੀ ਹਾਂ। ਅਤੇ ਫਿਰ ਮੈਂ ਇਹਨੂੰ ਚੰਗੀ ਤਰ੍ਹਾਂ ਫਰਾਈ ਕੀਤਾ ਹੈਗਾ, ਕਾਫੀ ਅੱਛੀ ਇਹ ਵੀ ਬਾਅਦ 'ਚੋਂ ਸਵਾਦ ਲੱਗੀ। ਚਲੋ ਠੀਕ ਹੈ ਲੋਕੋ ਜੀ, ਕੱਲ੍ਹ ਮਿਲਦੇ ਹਾਂ, ਜਦ ਤੱਕ ਦੇ ਲਈ ਬਾਏ ਬਾਏ।